ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਵੀਡੀਓ ਦੇਖਣ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਐਂਡ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਅੱਗੇ ਤੇ ਕਮੈਂਟ ਵੀ ਕਰਿਆ ਕਰੋ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਟਾਈਮ ਹੈ ਮਾਰਨਿੰਗ ਦਾ 6:30 ਦਾ, 6:35 ਹੋ ਗਈ। ਮੈਂ ਰੱਖੀ ਚਾਹ ਬਣ, ਚਾਹ ਬਣ ਚੁੱਕੀ ਹੈ। ਤੇ ਚਾਹ ਬਣਦੇ ਬਣਦੇ ਮੈਂ ਇੱਕ ਦੋ ਨਿੱਕੇ ਨਿੱਕੇ ਕੰਮ ਵੀ ਕਰ ਲਏ। ਜਿਵੇਂ ਮੈਂ ਰਾਤ ਨਾ ਧੋਵੀਂ ਮੂੰਗੀ ਦਾਲ ਭਿਉਂਤੀ ਸੀ, ਸਵੇਰੇ ਬ੍ਰੇਕਫਾਸਟ ਵਿੱਚ ਚੀਲੇ ਬਣਾਉਂਗੀ। ਦਾਲ ਮੈਂ ਗ੍ਰਾਈਂਡ ਕਰਕੇ ਰੱਖ ਲਈ ਇੱਧਰ। ਮੈਂ ਕਿਹਾ ਨਾਲ ਨਾਲ ਇਹ ਵੀ ਕੰਮ ਖਤਮ ਹੋ ਗਿਆ, ਗ੍ਰਾਈਂਡ ਹੋ ਗਈ। ਔਰ ਇੱਧਰ ਮੈਂ ਸੋਕ ਕੀਤਾ ਜੀਰਾ, ਸੌਂਫ, ਅਜਵਾਇਣ ਪਾਣੀ ਵਿੱਚ। ਮੈਂ ਦੁਪਹਿਰੇ ਪਾਣੀ ਪੀਊਂਗੀ। ਮੇਰਾ ਨਾ ਪੇਟ 'ਚ ਬਲੋਟਿੰਗ ਲੱਗ ਰਹੀ ਹੈ ਕੱਲ੍ਹ ਦੀ, ਐਂ ਲੱਗ ਰਿਹਾ ਵੀ ਮੇਰੇ ਪੇਟ 'ਚ ਬਲੋਟਿੰਗ ਹੋਈ ਹੋਈ ਹੈ, ਭਾਰੀ ਭਾਰੀ ਲੱਗ ਰਿਹਾ। ਪਾਣੀ ਪੀਊਂਗੀ। ਇਸ ਮਹੀਨੇ ਮੈਂ ਪੀਤਾ ਨਹੀਂ, ਮਹੀਨੇ 'ਚ 4-5 ਦਿਨ ਪੀਣੀ ਹੁੰਦੀ ਆ। ਜਨਵਰੀ 'ਚ ਮੈਂ ਪੀਤਾ ਨਹੀਂ ਤੇ ਹੁਣ ਬੋਡੀ ਨੂੰ ਪਤਾ ਲੱਗਣ ਲੱਗ ਗਿਆ ਵੀ ਬੋਡੀ ਕੁਛ ਚੇਂਜ ਮੰਗ ਰਹੀ ਹੈ, ਹੈ ਨਾ। ਤੇ ਨਾਲ ਨਾਲ ਮੈਂ ਦੁੱਧ ਦੀ ਮਲਾਈ ਤਾਰ ਲਈ ਇੱਧਰ, ਜੱਗ ਭਰੇ ਪਏ ਦੁੱਧ ਦੇ, ਇਹ ਰੱਖਦੀ ਫਰਿੱਜ ਵਿੱਚ ਮੈਂ। ਇੱਧਰ ਚਾਹ ਬਣਦੇ ਬਣਦੇ ਮੈਂ ਨਿੱਕੇ ਨਿੱਕੇ ਕੰਮ ਕਰ ਲਏ, ਹੈ ਨਾ, ਕਿਉਂਕਿ ਕੰਮ ਤਾਂ ਆਪਣੇ ਸਵੇਰੇ ਉੱਠਦੇ ਸ਼ੁਰੂ ਹੋ ਜਾਂਦੇ ਨੇਗੇ। ਤੇ ਇੱਧਰ ਬਣ ਗਈ ਚਾਹ, ਮੈਂ ਚਾਹ ਪੁਣਦੀ ਹਾਂ ਤੇ ਨਾਲ ਪਾਉਣੇ ਥੋੜ੍ਹੀ ਥੋੜ੍ਹੀ ਪੰਜੀਰੀ, ਚਾਹ ਪੀਂਦੇ ਹਾਂ, ਫਿਰ ਕਰਦੇ ਹਾਂ ਆਪਾਂ ਅਗਲੇ ਕੰਮ ਸ਼ੁਰੂ। ਪੰਜੀਰੀ ਪਾ ਲਈਏ ਥੋੜ੍ਹੀ ਥੋੜ੍ਹੀ, ਪੰਜੀਰੀ ਖਾਂਦੇ ਹੁੰਦੇ ਹਾਂ ਅਸੀਂ ਤਾਂ ਸਵੇਰੇ ਚਾਹ ਨਾਲ। ਸਵੇਰੇ ਸ਼ਾਮ ਦੋ ਟਾਈਮ ਮੈਂ ਤਾਂ ਖਾਂਦੀ ਖਾਂਦੀ ਹਾਂ ਪੰਜੀਰੀ। ਭਾਂਡੇ ਭਾਂਡੇ ਹੋ ਗਏ ਆਲੇ ਦੁਆਲੇ। ਇਹਨੂੰ ਆਪਾਂ ਦਾਲ ਨੂੰ ਇਹ 'ਚ ਕੱਢ ਦਾਂਗੇ, ਢੱਕ ਕੇ ਰੱਖਦਾ। ਇਹਦਾ ਢੱਕਣ ਕਿੱਥੇ ਹੈ?
ਔਰ ਇਧਰ ਮੈਂ ਬਣਾ ਰਹੀ ਸੀ ਮੂੰਗੀ ਦਾਲ ਦੇ ਚੀਲੇ। ਧੋਵੀਂ ਮੂੰਗੀ ਦਾਲ ਰਾਤ ਭਿਉਂਤੀ, ਸਵੇਰੇ ਫਿਰ ਮੈਂ ਪਾਣੀ ਉਹਦਾ ਕੱਢ ਕੇ ਉਹਨੂੰ ਗ੍ਰਾਈਂਡ ਕਰ ਲਿਆ ਮਿਕਸੀ ਵਿੱਚ। ਉਹਦੇ ਵਿੱਚ ਪਾ ਲਈਆਂ ਸਬਜ਼ੀਆਂ, ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਗਾਜਰ ਬਰੀਕ ਕੱਟ ਕੇ ਪਾ ਲਈ। ਧਨੀਆ ਮੈਂ ਉੱਪਰ ਉੱਪਰ ਪਾਇਆ, ਮੈਂ ਆਪਦੇ ਚੀਲੇ 'ਤੇ ਪਾਇਆ, ਕਿਉਂਕਿ ਫਿਰ ਜਿਹੜਾ ਕੋਈ ਨਹੀਂ ਖਾਂਦਾ ਜੇ ਵਿੱਚ ਪਾਉਂਗੀ ਤਾਂ ਫਿਰ ਅਗਲਾ ਕਹਿੰਦਾ ਵੀ ਕਿਉਂ ਪਾਇਆ, ਹੈ ਨਾ। ਇਸ ਕਰਕੇ ਮੈਂ ਸਿਰਫ ਆਪਣੇ ਚੀਲੇ ਦੇ ਉੱਪਰ ਪਾ ਲਿਆ ਧਨੀਆ। ਬਹੁਤ ਜ਼ਿਆਦਾ ਟੇਸਟੀ ਇਹ ਦਾਲ ਦੇ ਚੀਲੇ ਬਣਦੇ ਨੇ। ਬਸ ਦਾਲ ਨੂੰ ਰਾਤ ਨੂੰ ਤੁਸੀਂ ਭਿਉਂ ਦਿਓ, ਮਤਲਬ ਕਿ 5-6 ਘੰਟੇ ਭਿਉਂ ਦਿਓ, 4 ਘੰਟੇ 5 ਘੰਟੇ ਭਿਉਂ ਦੋਗੇ ਤਾਂ ਵੀ ਚੱਲ ਜੂਗਾ, ਅਤੇ ਘੰਟਾ 2 ਘੰਟੇ ਵੱਧ ਭਿਉਂਤੀ ਜਾਊਗੀ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਅਤੇ ਗ੍ਰਾਈਂਡ ਕਰਕੇ ਸਬਜ਼ੀਆਂ ਪਾ ਕੇ ਚੀਲੇ ਬਣਾ ਲਓ, ਬਹੁਤ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਪ੍ਰੋਟੀਨ ਰਿਚ ਵੀ, ਹੈਲਦੀ ਵੀ ਅਤੇ ਜਲਦੀ ਵੀ ਬਣ ਜਾਂਦੇ ਨੇ, ਸਵਾਦ ਵੀ ਲੱਗਦੇ ਨੇ। ਰੋਟੀ ਨਾਲੋਂ ਇੱਕ ਚੇਂਜ ਵੀ ਆ ਜਾਂਦਾ ਨਾ, ਬਦਲਾਅ ਵੀ ਆ ਜਾਂਦਾ। ਇੱਕ ਰੋਟੀ ਖਾ ਖਾ ਆਪਾਂ ਅੱਕ ਜਾਂਦੇ ਹਾਂ। ਅਤੇ ਦਹੀਂ ਨਾਲ ਮੈਂ ਇਹ ਲੈ ਰਹੀ ਹਾਂ ਚੀਲਾ ਬ੍ਰੇਕਫਾਸਟ ਵੀ। ਦੋ ਚੀਲੇ ਮੈਂ ਖਾਧੇ ਅੱਜ ਬ੍ਰੇਕਫਾਸਟ ਵਿੱਚ। ਟਾਈਮ ਹੋ ਗਿਆ 10 ਵਜੇ ਦਾ, 10 ਵੱਜ ਚੁੱਕੇ ਨੇ। ਬ੍ਰੇਕਫਾਸਟ ਕੰਮ ਹੋ ਗਿਆ ਖਤਮ। ਅੱਜ ਮੈਂ ਥੋੜ੍ਹਾ ਜਿਹਾ ਜਲਦੀ ਖਿੱਚ ਕੇ ਕੰਮ ਨਿਬੇੜਿਆ। ਕਹਿ ਕਹਿ ਕੇ ਭਾਈ ਰੋਟੀ ਖਾ ਲਓ, ਰੋਟੀ ਖਾ ਲਓ, ਮੈਂ ਰੋਟੀ ਬਣਾਉਣੀ, ਕਿਉਂਕਿ ਧੁੱਪ ਨਿਕਲੇ ਮੈਨੂੰ ਆਏਂ ਫਿਰ ਉਦੋਂ ਬਾਅਦ ਧੁੱਪੇ ਕੋਈ ਕੰਮ ਕਰਾਂਗੇ, ਕੱਪੜੇ ਵਗੈਰਾ ਕੋਈ ਧੋਵਾਂਗੇ ਧੁੱਪ ਨਾਲ। ਊਂ ਤਾਂ ਮੈਂ ਧੋਣੇ ਨਹੀਂ ਸੀ, ਪਰ ਹੁਣ ਧੁੱਪ ਕਰਕੇ ਮੈਨੂੰ ਲਾਲਚ ਹੋ ਗਿਆ ਪਈ ਜਿੰਨੇ ਕੁ ਹੈਗੇ ਨੇ ਮੈਂ ਧੋ ਦਾਂ। ਕੁਛ ਮੈਂ ਦੋ ਤਿੰਨ ਸ਼ੂਜ਼ ਦੇ ਪੇਅਰ ਧੋਣੇ ਨੇ, ਦਵਿੰਦਰ ਦੇ ਵੀ ਸ਼ੂਜ਼ ਧੋਣ ਵਾਲੇ ਪਏ ਨੇ, ਇੱਕ ਪੇਅਰ ਮੇਰਾ ਵੀ ਪਿਆ ਸ਼ੂਜ਼ ਦਾ, ਅਤੇ ਉਹ ਵੀ ਧੋ ਦਾਂ, ਕੱਪੜੇ ਧੋ ਦਾਂ। ਕੰਮ ਖਤਮ ਹੋ ਗਿਆ ਬ੍ਰੇਕਫਾਸਟ ਦਾ, ਕਿਚਨ ਦਾ। ਅਤੇ ਹੁਣ ਦੇਖਦੇ ਮੈਂ ਧੁੱਪੇ ਮੰਜਾ ਮੁੰਜਾ ਡਾਹੁੰਦੇ ਹਾਂ, ਕੰਮ ਧੰਦਾ ਕਰਦੇ ਹਾਂ ਕੋਈ, ਸ਼ੂਅ ਧੋਣੇ, ਕੱਪੜੇ ਧੋਣੇ ਆ।
ਧੁੱਪ ਦਾ ਫਿਰ ਲਾਲਚ ਹੁੰਦਾ, ਟਾਵਲ ਬਾਹਰ ਪਾਏ ਨੇ। ਫਿਰ ਮੈਂ ਬਾਥਰੂਮ ਵਾਲਾ ਮੈਟ ਵੀ ਧੁੱਪੇ ਪਾ ਦਿੰਦੀ ਹਾਂ। ਅਸੀਂ ਜਦੋਂ ਨਹਾਉਂਦੇ ਹਾਂ, ਸਲੀਪਰ ਸਭ ਦੇ ਮੈਂ ਉਹ ਵੀ ਧੁੱਪੇ ਧਰ ਦਿੰਦੀ ਵੀ ਧੁੱਪ ਲੱਗ ਜੇ। ਅੰਦਰ ਤਾਂ ਇਹ ਲੱਗਦਾ ਵੀ ਸਲਾਬ ਸਲਾਬ ਜਿਹੀ ਚੜ੍ਹੀ ਪਈ ਆ। ਤਾਂ ਦੁਪਹਿਰੇ ਲੰਚ ਵਿੱਚ ਮੈਂ ਬਣਾ ਰਹੀ ਸੀ ਚਾਵਲ ਸਬਜ਼ੀਆਂ ਵਾਲੇ। ਮੈਂ ਪਹਿਲਾਂ ਵੀ ਥੋੜ੍ਹਾ ਰੈਸਪੀ ਸ਼ੇਅਰ ਕਰੀ ਹੋਈ ਹੈ, ਮੈਂ ਕਿਹਾ ਚੱਲ ਅੱਜ ਫੇਰ ਫਟਾਫਟ ਕਰ ਦਿੰਦੇ ਹਾਂ। ਪਿਆਜ਼ ਮੈਂ ਭੁੰਨ ਲਏ, ਜੀਰਾ ਭੁੰਨਿਆ ਪਹਿਲਾਂ, ਘਿਓ ਵਿੱਚ ਪਿਆਜ਼ ਭੁੰਨ ਲਏ। ਹਰੀ ਮਿਰਚ ਅੱਜ ਮੇਰੇ ਕੋਲ ਹੈ ਨਹੀਂ ਸੀ, ਹਰੀ ਮਿਰਚ ਹੁੰਦੀ ਫਿਰ ਉਹ ਵੀ ਮੈਂ ਪਿਆਜ਼ ਦੇ ਨਾਲ ਪਾ ਲੈਂਦੀ ਹੁੰਦੀ ਹਾਂ। ਫਿਰ ਇਹਦੇ ਵਿੱਚ ਮੈਂ ਪਿਆਜ਼ ਜਦੋਂ ਭੁੰਨਿਆ ਗਿਆ, ਫਿਰ ਪਾਉਂਗੀ ਸਬਜ਼ੀਆਂ, ਜਿਵੇਂ ਗਾਜਰ ਪਾਤੀ, ਮਟਰ ਪਾਤੇ ਅਤੇ ਆਲੂ ਵੀ ਮੈਂ ਲੰਬੇ ਲੰਬੇ ਕੱਟ ਕੇ ਇਹਦੇ ਵਿੱਚ ਪਾ ਦਿੰਦੀ ਹੁੰਦੀ ਹਾਂ। ਅਤੇ ਇਹਦੇ ਵਿੱਚ ਤੁਸੀਂ ਗੋਭੀ ਵੀ ਪਾ ਸਕਦੇ ਹੋ, ਫੁੱਲ ਗੋਭੀ ਪਾ ਸਕਦੇ ਹੋ। ਅਤੇ ਸੋਇਆਬੀਨ ਦੀਆਂ ਬੜੀਆਂ ਪਾਣੀ ਵਿੱਚ, ਗਰਮ ਪਾਣੀ ਵਿੱਚ ਭਿਉਂਤੀਆਂ ਪਈਆਂ ਨੇ, ਉਹ ਵੀ ਮੈਂ ਨਿਚੋੜ ਕੇ ਪਾ ਦੂੰਗੀ। ਇੱਦਾਂ ਚਾਵਲ ਹੈਲਦੀ ਬਣ ਜਾਂਦੇ ਨੇ। ਸਬਜ਼ੀਆਂ ਮੈਂ ਬਹੁਤ ਜ਼ਿਆਦਾ ਰੱਖਦੀ ਹੁੰਦੀ। ਦੇਖੋ ਕਿੰਨੀਆਂ ਸਾਰੀਆਂ ਸਬਜ਼ੀਆਂ ਦੀ ਕੁਆਂਟਿਟੀ ਆ, ਸਬਜ਼ੀਆਂ ਮੈਂ ਜ਼ਿਆਦਾ ਰੱਖਦੀ ਹੁੰਦੀ ਹਾਂ। ਇੰਨੇ ਜ਼ਿਆਦਾ ਟੇਸਟੀ ਲੱਗਦੇ ਨਾ, ਅਤੇ ਦਵਿੰਦਰ ਨੇ ਖਾਧੇ ਨਹੀਂ ਸੀ ਇਸ ਤੋਂ ਪਹਿਲਾਂ। ਮੈਂ ਬਣਾਏ ਤਾਂ ਹੈ, ਬਣਾ ਤਾਂ ਲਏ ਤਿੰਨ ਚਾਰ ਵਾਰੀ, ਪਰ ਜਦੋਂ ਵੀ ਮੈਂ ਬਣਾਏ ਸੀ ਉਹਨਾਂ ਦਾ ਗਲਾ ਖਰਾਬ ਹੁੰਦਾ ਸੀ। ਉਹ ਕਹਿੰਦੇ ਸੀ ਨਹੀਂ, ਫਿਰ ਦਹੀਂ ਬਿਨਾਂ ਵਧੀਆ ਨਹੀਂ ਲੱਗਣੇ, ਮੈਂ ਖਾਂਦਾ ਨਹੀਂ। ਅੱਜ ਸਪੈਸ਼ਲ ਉਹਨਾਂ ਨੇ ਕਿਹਾ, ਕਹਿੰਦੇ ਮੈਂ ਪੁਲਾਓ ਨਹੀਂ ਖਾਧੇ ਇਹ ਵਾਲੀ ਸਰਦੀ 'ਚ ਵੀ ਪੁਲਾਓ ਬਣਾਓ ਅੱਜ ਤਾਂ। ਫਿਰ ਮੈਂ ਉਹਨਾਂ ਵਾਸਤੇ, ਮਤਲਬ ਕਿ ਸਾਰਿਆਂ ਵਾਸਤੇ ਹੀ ਬਣਾ ਰਹੀ ਹਾਂ ਪੁਲਾਓ ਉਹਨਾਂ ਦੇ ਕਹਿਣ 'ਤੇ ਸਪੈਸ਼ਲ, ਨਹੀਂ ਤਾਂ ਮੈਂ ਸਬਜ਼ੀ ਬਣਾਉਣੀ ਸੀ, ਪਾਲਕ ਪਨੀਰ ਪਿਆ ਸੀ, ਪੱਤਾ ਗੋਭੀ ਵੀ ਕੱਟੀ ਪਈ ਸੀ, ਨਹੀਂ ਮੈਂ ਕੋਈ ਸਬਜ਼ੀ ਬਣਾਉਣੀ ਸੀ ਦੁਪਹਿਰੇ। ਫਿਰ ਮੈਂ ਕਿਹਾ ਚਲੋ ਚਾਵਲ ਬਣਾ ਲੈਂਦੀ ਹਾਂ। ਅਤੇ ਇਹਦੇ ਵਿੱਚ ਪਾ ਦੂੰਗੀ ਨਮਕ, ਮਿਰਚ ਅਤੇ ਹਲਦੀ। ਮਿਰਚ ਜੇ ਹਰੀ ਪਾਈ ਹੈ ਤਾਂ ਲਾਲ ਮਿਰਚ ਨਾ ਪਾਓ, ਹਰੀ ਅੱਜ ਮੇਰੇ ਕੋਲ ਹੈ ਨਹੀਂ ਸੀ, ਇਸ ਕਰਕੇ ਮੈਂ ਥੋੜ੍ਹੀ ਲਾਲ ਪਾ ਲਈ ਵੀ ਚਲੋ ਕਰਾਰੇ ਜਿਹੇ ਹੋ ਜਾਣਗੇ, ਕਰਾਰੇ ਹੀ ਵਧੀਆ ਲੱਗਦੇ ਨੇ। ਜੇ ਬਿਮਾਰ ਆ ਚਲੋ ਫਿਰ ਤਾਂ ਆਪਾਂ ਨੂੰ ਮਿਰਚ ਅਵੋਇਡ ਕਰਨੀ ਪੈਂਦੀ ਆ, ਜਿਉਂ ਆਪਾਂ ਸ਼ੌਂਕ ਵਜੋਂ ਖਾ ਰਹੇ ਫਿਰ ਤਾਂ ਖਿਚੜੀ ਹੋਈ, ਚੌਲ ਹੋਏ, ਕਰਾਰੇ ਵਧੀਆ ਲੱਗਦੇ ਨੇ। ਦੇਸੀ ਘਿਓ ਮੈਂ ਇਹਦੇ ਵਿੱਚ ਹੋਰ ਪਾ ਲਿਆ। ਮੈਨੂੰ ਜਦੋਂ ਮੈਂ ਸਬਜ਼ੀਆਂ ਪਾਤੀ ਮੈਨੂੰ ਐਂ ਲੱਗਿਆ ਜਿਵੇਂ ਘੱਟ ਹੁੰਦਾ, ਖੁਸ਼ਕ ਜਿਹੀਆਂ ਲੱਗੀਆਂ, ਵੀ ਘਿਓ ਹੋਰ ਪਾ ਲਾ। ਅਤੇ ਫਿਰ ਖਾਈ ਰਹੇ ਥੋੜ੍ਹੇ, ਖਾਣ 'ਚ ਵੀ ਸਵਾਦ ਵੀ ਲੱਗਣਾ ਨਾ ਚੀਜ਼, ਆਪਾਂ ਜੇ ਸ਼ੌਂਕੀਆ ਖਾਂਦੇ ਹਾਂ। ਸਾਰੀਆਂ ਸਬਜ਼ੀਆਂ ਪਾ ਲਈਆਂ, ਸੋਇਆਬੀਨ ਦੀਆਂ ਬੜੀਆਂ ਨਿਚੋੜ ਕੇ ਪਾਤੀਆਂ, ਨਮਕ, ਮਿਰਚ, ਹਲਦੀ ਪਾਤਾ। ਅਤੇ ਹੁਣ ਥੋੜ੍ਹਾ ਜਿਹਾ ਸੇਕ ਲਵਾ ਕੇ ਤਾਂ ਕਿ ਮਿਰਚ ਹਲਦੀ ਭੁੰਨੇ ਜਾਣ, ਅਤੇ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਪਾਵਾਂਗੇ ਚਾਵਲ ਦੇ ਹਿਸਾਬ ਨਾਲ, ਜਿੰਨੇ ਆਪਾਂ ਚਾਵਲ ਪਾਏ ਨੇ ਉਦੋਂ ਦੁੱਗਣਾ ਪਾਣੀ, ਅੱਧਾ ਗਲਾਸ ਪੌਣਾ ਗਲਾਸ ਵੱਧ ਪਾ ਲਏ, ਕਿਉਂਕਿ ਸਬਜ਼ੀਆਂ ਪੱਕਣਗੀਆਂ, ਸਬਜ਼ੀਆਂ ਪਾਣੀ 'ਚ ਹੀ ਪੱਕਣਗੀਆਂ। ਅਤੇ ਫਿਰ ਪਾ ਦਾਂਗੇ ਚਾਵਲ ਧੋ ਕੇ ਅਤੇ ਇਹਨਾਂ ਨੂੰ ਪਕਾ ਲਾਂਗੇ। ਬਹੁਤ ਜ਼ਿਆਦਾ ਟੇਸਟੀ ਚਾਵਲ ਬਣਦੇ ਨੇ। ਇੱਕ ਟਾਈਮ ਤੁਹਾਡੇ ਕੋਲੇ ਨਹੀਂ ਕੋਈ ਰੋਟੀ ਸਬਜ਼ੀ ਦੀ ਆਪਸ਼ਨ ਹੈਗੀ ਜਾਂ ਤੁਸੀਂ ਕੁਛ ਚਾਹੁੰਦੇ ਵੀ ਫਟਾਫਟ ਇਹੋ ਜਿਹਾ ਬਣ ਜੇ ਵੀ ਸਾਰੇ ਜਣੇ ਖਾ ਲੈਣ, ਹੈਲਦੀ ਵੀ ਹੋਵੇ, ਤਾਂ ਇਹ ਤੁਸੀਂ ਚਾਵਲ ਬਣਾ ਸਕਦੇ ਹੋ। ਅਸੀਂ ਖਾਂਦੇ ਹੁੰਦੇ ਹਾਂ ਦਹੀਂ ਨਾਲ, ਬਾਕੀ ਹਰ ਇੱਕ ਦਾ ਅਲੱਗ ਅਲੱਗ ਟੇਸਟ ਆ। ਸਾਡੀ ਫੈਮਿਲੀ ਸਾਰੇ ਦਹੀਂ ਨਾਲ ਹੀ ਖਾਂਦੇ ਨੇ ਚੌਲ। ਅਤੇ ਬਾਹਰ ਸੁੱਕ ਰਹੇ ਸੀ ਸ਼ੂਜ਼ ਧੁੱਪੇ, ਅੱਜ ਮੈਂ ਸ਼ੂਜ਼ ਧੋ ਕੇ ਪਾਤੇ, ਧੁੱਪ ਦਾ ਲਾਹਾ ਹੋ ਗਿਆ ਵੀ ਚਲੋ ਸ਼ੂਜ਼ ਧੋ ਦਈਏ, ਗੰਦੇ ਹੋਏ ਪਏ ਸੀ ਮੇਰੇ ਵੀ ਸ਼ੂਜ਼, ਦਵਿੰਦਰ ਦੇ ਵੀ। ਇੱਕ ਪੇਅਰ ਦਵਿੰਦਰ ਪਾ ਕੇ ਚਲੇ ਗਏ, ਉਹ ਵੀ ਧੋਣ ਵਾਲਾ ਸੀ, ਉਹ ਫਿਰ ਦੇਖੋ ਜੇ ਕੱਲ੍ਹ ਨੂੰ ਧੁੱਪ ਨਿਕਲੀ। ਕੁਛ ਕੱਪੜੇ ਧੋ ਕੇ ਪਾਤੇ ਸੀ, ਸ਼ੂਜ਼ ਸੁੱਕ ਰਹੇ ਸੀ। ਅਤੇ ਇੱਧਰ ਹੁਣ ਆਪਾਂ ਚਾਵਲ ਦੇਖ ਲੈਂਦੇ ਅੰਦਰ, ਚਾਵਲ ਬਣ ਕੇ ਤਿਆਰ ਨੇ। ਬਹੁਤ ਜ਼ਿਆਦਾ ਟੇਸਟੀ ਖਿਲੇ ਖਿਲੇ ਚਾਵਲ ਬਣਦੇ ਨੇ, ਖਾਣ 'ਚ ਬਹੁਤ ਟੇਸਟੀ ਲੱਗਦੇ ਨੇ।
ਔਰ ਸਬਜ਼ੀਆਂ ਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਲੱਗਦਾ। ਗਾਜਰਾਂ ਨਾ ਮੇਰੇ ਕੋਲ ਕੱਟੀਆਂ ਪਈਆਂ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਸਬਜ਼ੀ ਵਾਸਤੇ ਜਦੋਂ ਕੱਟਦੀ ਹਾਂ, ਮੈਂ ਕੰਟੇਨਰ ਭਰ ਕੇ ਰੱਖ ਲੈਂਦੀ ਹਾਂ, ਨਹੀਂ ਅਦਰਵਾਈਜ਼ ਸਪੈਸ਼ਲ ਮੈਂ ਕੱਟਾਂ ਚੌਲਾਂ ਵਾਸਤੇ ਮੈਂ ਲੰਬੇ ਸਾਈਜ਼ 'ਚ ਕੱਟਦੀ ਹੁੰਦੀ ਹਾਂ, ਅਤੇ ਉਹ ਮੇਰੇ ਕੋਲ ਕੱਟੀਆਂ ਪਈਆਂ ਹੁੰਦੀਆਂ, ਫਿਰ ਮੈਂ ਉਹੀ ਪਾ ਲਈਆਂ। ਚਾਵਲ ਵਗੈਰਾ ਖਾ ਕੇ, ਲੰਚ ਕਰਕੇ ਮੈਂ ਕੱਪੜੇ ਚੱਕੇ ਬਾਹਰੋਂ। ਕੱਪੜੇ ਸੁੱਕ ਚੁੱਕੇ ਸੀ, ਧੁੱਪ ਤੇਜ਼ ਸੀ ਅੱਜ ਪੂਰੀ, ਅਤੇ ਕੱਪੜੇ ਨੂੰ ਸੰਭਾਲ ਲਈਏ, ਤੈਅ ਕਰ ਲਈ। ਬਸ ਕੱਪੜੇ ਬਾਹਰ ਪਾ ਦਿਓ, ਫਿਰ ਅੰਦਰ ਲਿਆਓ। ਫਿਰ ਲਾਹਾ ਆਪਾਂ ਧੁੱਪ ਨਿਕਲਦੀ ਨਾ ਸੁਬਾਹ, ਲਾਹਾ ਹੋ ਜਾਂਦਾ ਵੀ ਹੈਂਡ ਟਾਵਲਾਂ ਨੂੰ ਵੀ ਧੁੱਪ ਲਵਾ ਦਈਏ, ਆਹ ਮੈਟ ਵੀ ਧੁੱਪੇ ਪਾ ਦਈਏ, ਆਹ ਸ਼ੂਜ਼ ਵੀ ਧੁੱਪੇ ਧਰ ਦਈਏ, ਆਹ ਕੱਪੜੇ ਵੀ ਧੁੱਪੇ ਧਰ ਦਈਏ। ਫਿਰ ਉਨਾ ਹੀ ਆਪਾਂ ਨੂੰ ਸਮਾਨ ਸਾਰਾ ਅੰਦਰ ਚੱਕਣਾ ਪੈਂਦਾ, ਸਾਂਭਣਾ ਪੈਂਦਾ। ਧੁੱਪ ਵਾਲੇ ਦਿਨ ਮੈਨੂੰ ਲੱਗਦਾ ਆਪਣਾ ਔਰਤਾਂ ਦਾ ਕੰਮ ਜ਼ਿਆਦਾ ਵੱਧਦਾ, ਆਪਾਂ ਬਿਲਕੁਲ ਨਹੀਂ ਖੜ੍ਹਦੀਆਂ ਹੈ ਨਾ, ਲਾਹਾ ਹੋ ਜਾਂਦਾ ਵੀ ਆਹ ਧੁੱਪੇ ਕੰਮ ਕਰ ਲਈਏ, ਆਹ ਕਰ ਲਈਏ। ਫਿਰ ਉਹ ਸਾਰਾ ਸਮਾਨ ਸੰਭਾਲੋ ਅੰਦਰ, ਆਪਾਂ ਆਪਣੀ ਜਗ੍ਹਾ 'ਤੇ ਰੱਖੋ। ਪਹਿਲਾਂ ਬਾਹਰ ਧੁੱਪੇ ਲਿਆ ਲਿਆ ਸੁੱਟਦੇ ਹਾਂ, ਫਿਰ ਅੰਦਰ ਰੱਖੋ ਉਹਨਾਂ ਨੂੰ। ਕੰਮ ਆਪਣਾ ਉਸ ਦਿਨ ਜ਼ਿਆਦਾ ਵੱਧ ਜਾਂਦਾ। ਐਨੀਵੇਜ਼ ਚਲੋ ਵਧੀਆ ਲੱਗਦੇ ਧੁੱਪ ਵਾਲੇ ਦਿਨ ਹੀ ਕੰਮ ਹੁੰਦਾ, ਹੁਣ ਠੰਡ 'ਚ ਤਾਂ ਆਪਾਂ ਠੂਰ ਠੂਰ ਕਰਦੇ ਫਿਰਦੇ, ਕੰਮ ਨਹੀਂ ਹੁੰਦਾ ਹੈਗਾ। ਅਤੇ ਫਿਰ ਹੁਣ ਮੈਂ ਕਿਹਾ ਚਲੋ ਪਹਿਲਾਂ ਕੱਪੜੇ ਸੰਭਾਲਾਂ ਸਾਰੇ, ਉਤਾਰ ਕੇ ਮੈਂ ਕੁਛ ਕੁਛ ਅੰਦਰ ਰੱਖੀ ਗਈ ਸੀ ਨਾਲ ਦੀ ਨਾਲ, ਜਿਵੇਂ ਜਿਵੇਂ ਕੁਛ ਸੁੱਕਦਾ ਸੀਗਾ। ਗੇੜੇ ਤਾਂ ਜ਼ਰੂਰ ਵੱਜਦੇ ਨੇ ਕੱਪੜਿਆਂ 'ਤੇ। ਫਿਰ ਤੈਅ ਮੈਂ ਹੁਣ ਕਰ ਰਹੀ ਹਾਂ ਫ੍ਰੀ ਹੋ ਕੇ। ਪਹਿਲਾਂ ਮੈਂ ਚਾਵਲ ਦੀ ਤਿਆਰੀ ਵਗੈਰਾ ਕਰੀ, ਧੋਤੇ ਵੀ ਕੱਪੜੇ, ਅਤੇ ਹੁਣ ਮੈਂ ਤੈਅ ਕਰਕੇ ਮੈਂ ਕਿਹਾ ਚਲੋ ਸੰਭਾਲਦਾ, ਕੱਪੜਿਆਂ ਦਾ ਕੰਮ ਖਤਮ ਹੋਊ, ਬੈੱਡ ਕਲੀਅਰ ਹੋਊ, ਫਿਰ ਥੋੜ੍ਹਾ ਜਿਹਾ ਖਲਾਰਾ ਜਿਹਾ ਵੀ ਚੰਗਾ ਨਹੀਂ ਲੱਗਦਾ ਹੈਗਾ, ਸਾਫ਼ ਕਮਰਾ ਬੈੱਡ ਵਧੀਆ ਲੱਗਦਾ। ਕੱਪੜੇ ਰੱਖ ਦੂੰਗੀ ਅੰਦਰ। ਸ਼ੂਜ਼ ਹਜੇ ਮੇਰੇ ਬਾਹਰ ਹੀ ਪਏ ਨੇ, ਉਹ ਸੁੱਕੇ ਨਹੀਂ ਹੈਗੇ, ਵਿੱਚੋਂ ਥੋੜ੍ਹੇ ਥੋੜ੍ਹੇ। ਮੈਂ ਕਿਹਾ ਚਲੋ ਸ਼ਾਮ ਤੱਕ ਮੈਂ ਉਹਨਾਂ ਨੂੰ ਧੁੱਪੇ ਰੱਖੂੰਗੀ, ਕੱਪੜੇ ਜ਼ਰੂਰ ਸੁੱਕ ਗਏ। ਬਾਕੀ ਜਿਹੜੇ ਕੁਛ ਕੱਪੜੇ ਵੂਲਨ ਹੁੰਦੇ ਨੇ, ਵੂਲ ਵਾਲੇ ਜਲਦੀ ਸੁੱਕ ਜਾਂਦੇ ਨੇ, ਜਿਨ੍ਹਾਂ ਵਿੱਚ ਕੋਟਨ ਮਿਕਸ ਹੁੰਦੀ ਆ ਉਹ ਵਾਲੇ ਲੇਟ ਸੁੱਕਦੇ ਨੇ। ਅਤੇ ਕੱਪੜੇ ਸੰਭਾਲ ਤੇ ਰੱਖ ਤੇ ਅੰਦਰ। ਟਾਈਮ ਹੋ ਗਿਆ 2:30 ਵਜੇ ਦਾ, ਖਾਣਾ ਵਗੈਰਾ ਖਾ ਲਿਆ, ਭਾਂਡੇ ਵੀ ਹੋ ਗਏ ਸਾਫ਼, ਕੱਪੜੇ ਵੀ ਸਾਂਭ ਤੇ ਤੈਅ ਕਰਤੇ, ਕਿਉਂਕਿ ਧੁੱਪ ਅੱਜ ਬਹੁਤ ਤੇਜ਼ ਸੀ, ਜਲਦੀ ਸੁੱਕ ਗਏ ਕੱਪੜੇ। ਬਹੁਤ ਤੇਜ਼ ਧੁੱਪ ਆ, ਹੁਣ ਤਾਂ ਧੁੱਪੇ ਬੈਠੇ ਨਹੀਂ ਜਾਂਦਾ। ਅਤੇ ਹੁਣ ਬਾਹਰ ਵਾਲੀ ਕਿਚਨ ਸਾਫ਼ ਕਰਕੇ ਆਉਣੀ ਆ। ਸਾਫ਼ ਮੀਨਸ ਸ਼ੈਲਫ 'ਤੇ ਕੱਪੜਾ ਮਾਰਨਾ, ਸ਼ੈਲਫ ਸਾਫ਼ ਕਰਕੇ ਆਉਣੀ ਆ। ਜਿਹੜਾ ਪਿਆਜ਼ ਵਾਲਾ ਰੈਕ ਆ, ਉਹ 'ਚ ਪਿਆਜ਼ ਖਤਮ ਹੋ ਗਏ, ਉਹ 'ਚ ਪਿਆਜ਼ਾਂ ਦਾ ਛਿਲਕਾ ਜਿਹਾ ਪਿਆ, ਫੂਸ ਜਿਹਾ ਪਿਆ, ਉਹਨੂੰ ਰੈਕ ਨੂੰ ਸਾਫ਼ ਕਰਕੇ ਅਤੇ ਜਿਹੜੇ ਨਵੇਂ ਪਿਆਜ਼ ਮੰਗਾਏ ਪਏ ਨੇ ਅੱਜ ਹੁਣੀ ਲੈ ਕੇ ਆਏ ਦਵਿੰਦਰ, ਫਿਰ ਉਹ 'ਚ ਟਿਕਾ ਦੂੰਗੀ। ਨਾਲ ਤਾਂ ਪਿਆਜ਼ ਵਾਲਾ ਰੈਕ ਸਾਫ਼ ਹੋ ਜੂਗਾ, ਉਹ 'ਚ ਪਿਆਜ਼ ਟਿਕ ਜਾਣਗੇ, ਨਾਲੇ ਬਹਾਨੇ ਨਾਲ ਕਿਚਨ 'ਚ ਸ਼ੈਲਫ 'ਤੇ ਕੱਪੜਾ ਮਾਰੇ ਉਹਨੇ, ਬਹੁਤ ਟਾਈਮ ਹੋ ਗਿਆ ਕੱਪੜਾ ਮਾਰੇ ਨੂੰ, ਉਹ ਸਾਫ਼ ਕਰਕੇ ਆਉਣੀ ਆ। ਥੱਕ ਜਾਈਦਾ, ਸਾਰਾ ਦਿਨ ਨਹੀਂ ਖੜਨਾ ਮਿਲਦਾ ਹੈਗਾ। ਹਾਲੇ ਗਰਮੀ ਤਾਂ ਬੰਦਾ ਰੈਸਟ ਕਰ ਲੈਂਦਾ, ਸਰਦੀ ਤਾਂ ਮੰਜੇ 'ਤੇ ਦਿਨੇ ਢੂਈ ਨਹੀਂ ਲਾਉਣੀ ਮਿਲਦੀ। ਜਿੱਧਰ ਧੁੰਦ ਜਿਹੀ ਹੁੰਦੀ, ਠੰਡ ਹੁੰਦੀ, ਉਦੋਂ ਅੰਦਰ ਰਜਾਈ 'ਚ ਬੈਠ ਜਾਈਦਾ। ਜੇ ਧੁੱਪ ਹੁੰਦੀ ਅੰਦਰ ਬਾਹਰ ਅੰਦਰ ਬਾਹਰ, ਬਿਲਕੁਲ ਹੀ ਨਹੀਂ ਖੜਨਾ ਮਿਲਦਾ। ਉੱਥੇ ਤਾਂ ਬਹੁਤ ਭੱਜ ਦੌੜ ਹੁੰਦੀ ਧੁੱਪ ਵਾਲੇ ਦਿਨ ਤਾਂ। ਹਾਲੇ ਠੰਡ ਵਾਲੇ ਦਿਨ ਆਪਾਂ ਠੰਡ ਤੋਂ ਡਰਦੇ ਅੰਦਰ ਰਜਾਈ 'ਚ ਵੜ ਜਾਂਦੇ ਹਾਂ, ਪਰ ਜਦੋਂ ਧੁੱਪ ਹੁੰਦੀ ਉਦੋਂ ਕੰਮਾਂ ਦਾ ਲਾਲਚ ਹੋ ਜਾਂਦਾ ਵੀ ਆਹ ਵੀ ਕਰ ਲਿਆ, ਧੁੱਪੇ ਪਾ ਦੀ, ਆਹ ਧੋ ਲਈ, ਐਂ ਕਰ ਲਈਏ, ਬਸ ਐਂ ਤੁਰੇ ਫਿਰਦੇ ਹਾਂ। ਹੰਭ ਜਾਈਦਾ ਕੰਮ ਕਰ ਕਰਕੇ। ਅਤੇ ਕੰਮ ਤਾਂ ਸਾਰਾ 5-10 ਮਿੰਟ ਦਾ ਹੀ ਹੈ, ਮਾਰ ਕੇ ਆਉਂਦੇ ਕੱਪੜਾ ਸ਼ੈਲਫ 'ਤੇ, ਜੇ ਘੋਲ ਕਰ ਲਈ ਤਾਂ ਘੋਲ ਹੀ ਹੋ ਜੂਗੀ ਫਿਰ। ਨਾਲੇ ਪਿਆਜ਼ ਵਗੈਰਾ ਸਾਂਭਦੇ, ਸਬਜ਼ੀ ਲਿਆਂਦੀ ਪਿਆ ਮਟਰ ਗੋਭੀ, ਉਹ ਫਰਿੱਜ ਵਿੱਚ ਟਿਕਾਉਣੀ ਆ।
ਹੁਣ ਮੈਂ ਆ ਗਈ ਸੀ ਬਾਹਰ ਵਾਲੇ ਕਿਚਨ ਵਿੱਚ ਅਤੇ ਕਿਚਨ ਕਰਦੀ ਹਾਂ ਸਾਫ਼, ਸ਼ੈਲਫ ਸਾਫ਼ ਕਰਨੀ, ਕੱਪੜਾ ਮਾਰਨਾ ਸ਼ੈਲਫ 'ਤੇ, ਗੈਸ ਸਟੋਵ 'ਤੇ, ਬਸ ਇੰਨਾ ਹੀ ਕੰਮ ਆ। ਕੋਈ ਬਹੁਤ ਜ਼ਿਆਦਾ ਟਾਈਮ ਵਾਲਾ ਕੰਮ ਨਹੀਂ ਹੈਗਾ, ਮਿਹਨਤ ਵਾਲਾ ਕੰਮ ਨਹੀਂ ਹੈਗਾ, ਸਾਰਾ 5-7 ਮਿੰਟਾਂ ਦਾ ਹੀ ਕੰਮ ਆ। ਆਪਾਂ ਨੂੰ ਘੋਲ ਵੱਡੀ ਹੋ ਜਾਂਦੀ। ਪਹਿਲਾਂ ਮੈਂ ਵੀ ਘੋਲ ਹੀ ਕਰ ਰਹੀ ਸੀ ਵੀ ਚੱਲ ਪਿਆਜ਼ ਮੈਂ ਹੀ ਪਾ ਆਉਂਦੀ ਹਾਂ, ਫਿਰ ਦੇਖੂੰਗੀ ਰਸੋਈ। ਫਿਰ ਮੈਂ ਕਿਹਾ ਚਲੋ ਫੇਰ ਦੀ ਫੇਰ ਰਹਿ ਜੂਗੀ ਹੈ ਨਾ, ਹੁਣ 5-7 ਮਿੰਟ ਲੱਗਣਗੇ, ਕਰ ਹੀ ਆਉਂਦੀ ਹਾਂ, ਅੱਜ ਨਹੀਂ ਕੱਲ੍ਹ ਨੂੰ ਕਰੂੰ, ਪਰਸੋਂ ਨੂੰ ਕਰੂੰ, ਸਾਫ਼ ਤਾਂ ਕਰਨੀ ਪਊਗੀ। ਜੇ ਹੁਣ ਕਰਤੇ ਚਲੋ ਹਫ਼ਤਾ 10 ਦਿਨ 15 ਦਿਨ ਲੰਘ ਜਾਣਗੇ ਫਿਰ, ਕਿਉਂਕਿ ਹੁਣ ਮੌਸਮ ਇਹੋ ਜਿਹਾ ਨਹੀਂ, ਜ਼ਿਆਦਾ ਡਸਟ ਨਹੀਂ ਆਉਂਦੀ, ਇੰਨਾ ਟਾਈਮ ਲੰਘ ਹੀ ਜਾਂਦਾ। ਹੁਣ ਵੀ ਮੈਂ ਮਹੀਨੇ ਤੋਂ ਹੀ ਸਾਫ਼ ਕਰ ਰਹੀ ਹਾਂ ਵਾਲੇ ਕਿਚਨ 'ਚ, ਮਹੀਨੇ ਤੋਂ ਕੱਪੜਾ ਮਾਰ ਰਹੀ ਹਾਂ ਸ਼ੈਲਫ 'ਤੇ। ਅੱਗੇ ਹੈਲਪਰ ਕਰ ਦਿੰਦੀ, ਹੁਣ ਉਹ ਵੀ ਨਹੀਂ ਕਰਦੀ ਕਿਉਂਕਿ ਡਸਟ ਇੰਨੀ ਜ਼ਿਆਦਾ ਹੁਣ ਆਉਂਦੀ ਨਹੀਂ ਹੈਗੀ। ਜਿਹੜਾ ਪਿਆਜ਼ ਵਾਲਾ ਰੈਕ ਆ, ਇਹਦੇ ਵਿੱਚ ਨਾ ਪਿਆਜ਼ ਦੇ ਫੂਸ ਜਿਹੇ ਪਏ ਨੇ, ਪਹਿਲਾਂ ਵਾਲੇ ਪਿਆਜ਼ ਹੋ ਗਏ ਖਤਮ, ਇਹ ਮੈਂ ਬਾਹਰ ਝਾੜ ਦੂੰਗੀ ਅਤੇ ਰੈਕ ਵੀ ਸਾਫ਼ ਕਰੂੰਗੀ। ਇਸ ਤਰ੍ਹਾਂ ਸਾਰੇ ਸ਼ੈਲਫ ਬਹਾਨੇ ਨਾਲ ਸਾਫ਼ ਹੋ ਗਈ, ਰੈਕ ਸਾਫ਼ ਹੋ ਜੂ, ਉਹਦੇ ਵਿੱਚ ਨਵੇਂ ਤਾਜ਼ੇ ਪਿਆਜ਼ ਪੈ ਜਾਣਗੇ। ਸ਼ੈਲਫ ਹੋ ਗਈ ਕਲੀਨ। ਮੈਂ ਹੁਣ ਰੈਕ ਮੈਂ ਬਾਹਰ ਝਾੜਤਾ, ਅਗਰ ਇਹਨੂੰ ਵੀ ਸਾਫ਼ ਕਰਤਾ ਨਹੀਂ, ਕਿਉਂਕਿ ਜੇ ਨਾ ਸਾਫ਼ ਕਰਾਂਗੇ ਨਾ ਫਿਰ ਇਹਦੇ ਉੱਪਰ ਜਿਹੜੀ ਪਹਿਲਾਂ ਵਾਲੀ ਮਿੱਟੀ ਪਈ ਉਹਦੇ ਉੱਪਰ ਹੋਰ ਪੈ ਜੂ, ਹੋਰ ਪੈ ਜੂ, ਹੋਰ ਪੈ ਜੂ, ਫਿਰ ਉਹ ਆਪਣੀਆਂ ਚੀਜ਼ਾਂ ਬਹੁਤ ਗੰਦੀਆਂ ਹੀ ਹੋ ਜਾਂਦੀਆਂ ਨੇ। ਰੈਕ ਇੰਨੇ ਸਾਲ ਪੁਰਾਣਾ ਨਾ, ਘੱਟੋ ਘੱਟ 10-12 ਸਾਲ ਪੁਰਾਣਾ, ਪਰ ਇਹਦੀ ਹਾਲਤ ਅੱਜ ਵੀ ਐਂ ਪਈ ਜਿਵੇਂ ਅੱਜ ਨਵਾਂ ਲਿਆ ਕੇ ਰੱਖਿਆ ਹੁੰਦਾ। ਉਹੀ ਗੱਲ, ਜਿੰਨੀ ਆਪਾਂ ਚੀਜ਼ਾਂ ਦੀ ਕੇਅਰ ਕਰਦੇ ਹਾਂ ਨਾ, ਉਹਨੂੰ ਟਾਈਮ 'ਤੇ ਆਪਾਂ ਸਾਫ਼ ਕਰਦੇ ਹਾਂ, ਫਿਰ ਆਪਣੀਆਂ ਚੀਜ਼ਾਂ ਉਵੇਂ ਜਿਵੇਂ ਨਵੀਆਂ ਬਣੀਆਂ ਰਹਿੰਦੀਆਂ ਨੇ। ਨਹੀਂ ਤਾਂ ਫਿਰ ਉਹ ਚਿਪ ਚਿਪ ਜਿਹੀਆਂ, ਗੰਦੀਆਂ ਜਿਹੀਆਂ, ਮੈਲ ਜੰਮੀ ਹੋਈ, ਉਹ ਅੱਛਾ ਦੇਖਣ 'ਚ ਵੀ ਅੱਛੀਆਂ ਨਹੀਂ ਲੱਗਦੀਆਂ ਹੈਗੀਆਂ। ਰੈਕ ਹੋ ਗਿਆ ਕਲੀਨ ਅਤੇ ਹੁਣ ਇਹਦੇ ਵਿੱਚ ਪਾ ਦੂੰਗੀ ਪਿਆਜ਼। ਪਿਆਜ਼ ਸਾਡੀ ਬਾਹਰ ਵਾਲੇ ਕਿਚਨ 'ਚ ਹੁੰਦੇ, ਉਸ ਮੈਂ ਜਦੋਂ ਮੈਂ ਛਿੱਲਣੇ ਹੁੰਦੇ ਨੇ ਉਦੋਂ ਛਿੱਲ ਕੇ ਕੰਟੇਨਰ 'ਚ ਪਾ ਲੈਂਦੇ। ਇੱਕ ਮੈਨੂੰ ਬਹੁਤ ਭੈਣਾਂ ਦਾ ਕਮੈਂਟ ਆਉਂਦਾ ਕਿ ਤੁਸੀਂ ਪਿਆਜ਼ ਕਿਵੇਂ ਰੱਖਦੇ ਹੋ? ਪਿਆਜ਼ ਨੂੰ ਛਿੱਲ ਕੇ ਡੱਬੇ ਵਿੱਚ ਪਾ ਲਓ ਜਾਂ ਜ਼ਿਪ ਲੋਕ ਪਾਊਚ ਵਿੱਚ ਪਾ ਲਓ, ਕੱਟਣੇ ਨਹੀਂ ਹੈਗੇ ਪਿਆਜ਼। ਕੱਟਣੇ ਉਦੋਂ ਨੇ ਜਦੋਂ ਤੁਸੀਂ ਉਹਨਾਂ ਪਿਆਜ਼ ਨੂੰ ਯੂਜ਼ ਕਰਨਾ, ਤੁਹਾਨੂੰ ਚਾਹੀਦੇ ਨੇਗੇ, ਬਸ ਛਿੱਲ ਕੇ ਡੱਬੇ ਵਿੱਚ ਪਾ ਕੇ ਰੱਖ ਸਕਦੇ ਹੋ।
ਦਵਿੰਦਰ ਲੈ ਕੇ ਆਏ ਸੀਗੇ ਸਬਜ਼ੀਆਂ, ਮਟਰ। ਮਟਰ ਮੈਂ ਕੱਲ੍ਹ ਨੂੰ ਕੱਢੂ ਦੇਣੇ, ਅੱਜ ਨਹੀਂ ਕੱਢਦੀ, ਬਾਹਰ ਰੱਖੂ, ਫਰਿੱਜ 'ਚ ਵੀ ਨਹੀਂ ਰੱਖਦੀ। ਗੋਭੀ ਮੈਂ ਫਰਿੱਜ ਵਿੱਚ ਰੱਖ ਦੂੰ। ਗੋਭੀ ਮੰਗਵਾਈ ਸੀ, ਕਹਿੰਦੇ ਪੁਲਾਓ 'ਚ ਪਾਓ, ਦਵਿੰਦਰ ਨੂੰ ਗੋਭੀ ਚਾਵਲ 'ਚ ਪਸੰਦ ਹੈ। ਇਹ ਲੇਟ ਹੋ ਗਏ, ਮੈਂ ਚਾਵਲ ਉਦੋਂ ਪਹਿਲਾਂ ਮੈਂ ਬਣਾ ਲਏ, ਫਿਰ ਲੰਚ ਟਾਈਮ ਟੱਪ ਰਿਹਾ ਸੀ। ਬਾਕੀ ਸਬਜ਼ੀਆਂ ਗਾਜਰਾਂ ਮਟਰ ਮੇਰੇ ਕੋਲ ਹੈਗੇ ਸੀਗੇ। ਟਮਾਟਰ ਵਾਸ਼ ਕੀਤੇ ਪਏ ਨੇ, ਇਹਨਾਂ ਨੂੰ ਰੱਖ ਦਿੰਦੀ ਹਾਂ ਬਾਸਕਟ 'ਚ, ਕੱਢੋ ਤੇ ਯੂਜ਼ ਕਰੋ। ਟਮਾਟਰ ਬਹੁਤ ਸੋਹਣੇ ਨੇ ਅੱਜ, ਕਦੇ ਕਦੇ ਤਾਂ ਬਿਲਕੁਲ ਪੋਲੇ ਜਿਹੇ ਹੁੰਦੇ ਨੇ, ਅੱਜ ਵਧੀਆ ਸੋਹਣੇ ਟਮਾਟਰ। ਇੱਕ ਮੈਂ ਬੈਂਗਣ ਮੰਗਾਏ ਸੀ ਭੜਥੇ ਵਾਸਤੇ, ਉਹ ਦਵਿੰਦਰ ਕਹਿੰਦੇ ਮਿਲੇ ਨਹੀਂ। ਚਲੋ ਜੀ, ਇਹ ਕੰਮ ਹੋ ਗਿਆ ਡਨ। ਗੋਭੀ ਤੇ ਟਮਾਟਰ ਰੱਖ ਦਾਂਗੇ ਫਰਿੱਜ ਵਿੱਚ, ਮਟਰ ਮੈਂ ਬਾਹਰ ਰੱਖੂੰ, ਕੱਲ੍ਹ ਨੂੰ ਦਿਨੇ ਕੱਢਾਂਗੇ ਧੁੱਪੇ ਬਹਿ ਕੇ। ਹੁਣ ਤਾਂ ਮੈਂ ਥੱਕ ਗਈ, ਹੁਣ ਹੈਲਪਰ ਆਊਗੀ ਵਿੰਡੋ ਸਾਫ਼ ਕਰਨ। ਮਹੀਨਾ ਹੋ ਗਿਆ ਵਿੰਡੋਜ਼ ਨਹੀਂ ਸਾਫ਼ ਕੀਤੀਆਂ ਹੈਗੀਆਂ ਠੰਡ ਕਰਕੇ। ਮੈਂ ਉਹਨੂੰ ਮਨਾ ਕਰ ਦਿੰਦੀ ਸੀ ਵੀ ਠੰਡ ਆ, ਚੱਲ ਰਹਿਣ ਦੇ, ਤੂੰ ਵੀ ਇਨਸਾਨ ਆ, ਤੇਰੇ 'ਚ ਵੀ ਜਾਨ ਆ, ਹੈ ਨਾ, ਇੰਨੀ ਠੰਡ ਜੇ ਸਾਨੂੰ ਲੱਗਦੀ ਤੈਨੂੰ ਵੀ ਲੱਗਦੀ ਹੋਊਗੀ।
ਵੀ ਕੋਈ ਨਾ ਠੰਡ ਲੰਘ ਜਾਂਦੀ। ਫਿਰ ਮੈਂ ਅੱਜ ਦਿਨ ਖੁੱਲ੍ਹਾ ਜਿਹਾ ਸੀਗਾ ਸਵੇਰੇ, ਫਿਰ ਮੈਂ ਉਹਨੂੰ ਕਿਹਾ ਸੀ ਵੀ ਤੇਰਾ ਟਾਈਮ ਲੱਗਿਆ ਤਾਂ ਆ ਜੀ, ਖਿੜਕੀਆਂ ਸਾਫ਼ ਕਰ ਦਾਂਗੇ। ਹੁਣ ਉਹਨੇ ਆਉਣਾ, 2:30-3 ਵਜੇ ਦਾ ਟਾਈਮ ਦਿੱਤਾ ਸੀ ਉਹਨੂੰ ਮੈਂ ਵੀ 2:30-3 ਕੁ ਵਜੇ ਤੱਕ ਆ ਜੀ, ਅਤੇ ਚੱਲ ਘੰਟਾ ਲੱਗੂ, ਘੰਟੇ 'ਚ ਸਾਰੇ ਵਿੰਡੋਜ਼ ਸਾਫ਼ ਹੋ ਜਾਣਗੀਆਂ। ਹੁਣ ਉਹਨੇ ਆਉਣਾ ਫਿਰ, ਤਾਂ ਕਰਕੇ ਮੈਂ ਬਹੁਤ ਜ਼ਿਆਦਾ ਕੰਮ ਨਹੀਂ ਕਰ ਰਹੀ, ਮੈਂ ਥੱਕ ਜਾਊਂਗੀ, ਫਿਰ ਮੈਂ ਉਹਦੇ ਨਾਲ ਵੀ ਘੰਟਾ ਖੜ੍ਹਨਾ ਗਾ। ਸ਼ਾਮ ਵਾਸਤੇ ਮੇਰੇ ਕੋਲ ਪੱਤਾ ਗੋਭੀ ਪਈ ਹੈ ਕੱਟੀ, ਮੈਂ ਸਵੇਰੇ ਕੱਟੀ ਸੀ ਵੀ ਦੁਪਹਿਰੇ ਬਣਾਉਂਗੀ, ਦੁਪਹਿਰੇ ਫਿਰ ਚਾਵਲ ਦੀ ਸਲਾਹ ਹੋ ਗਈ। ਅਤੇ ਪੱਤਾ ਗੋਭੀ ਕੱਟੀ ਪਈ ਆ, ਮਟਰ ਵੀ ਕੱਢੇ ਪਏ ਨੇ। ਅਤੇ ਇੱਧਰ ਮੰਮੀ ਸ਼ਾਮ ਨੂੰ ਬਣਾਉਣਗੇ ਮੂਲੀਆਂ, ਮੂਲੀਆਂ ਛਿੱਲ ਰਹੀ ਸੀ ਮੰਮੀ। ਮੂਲੀਆਂ ਦੀ ਕੱਦੂਕਸ ਕਰਕੇ ਸਬਜ਼ੀ ਮੈਂ ਬਣਾਈ ਨਾ, ਮੈਂ ਖਾਂਦੀ ਹਾਂ ਨਾ ਮੈਂ ਬਣਾਉਣੀ ਆ, ਨਾ ਮੈਨੂੰ ਪਤਾ ਵੀ ਉਹਦਾ ਕਿੰਨਾ ਕੁ ਆਪਾਂ ਨੂੰ ਕੁੱਕ ਕਰਨਾ ਹੁੰਦਾ, ਕੀ ਟੈਕਸਚਰ ਆ, ਕੀ ਟੇਸਟ ਆ। ਦਵਿੰਦਰ ਖੁਸ਼ ਹੋ ਕੇ ਖਾਂਦੇ ਨੇ ਮੂਲੀਆਂ, ਮੰਮੀ ਖਾਂਦੇ ਨੇ। ਫਿਰ ਮੈਂ ਕਿਹਾ ਵੀ ਤੁਸੀਂ ਆਪਣੀ ਪਸੰਦ ਦੀ ਬਣਾ ਲਓ, ਮੈਂ ਖਾਂਦੀ ਨਹੀਂ, ਕਿਉਂਕਿ ਜਿਹੜੀ ਚੀਜ਼ ਆਪਾਂ ਖਾਂਦੇ ਨਹੀਂ ਐਕਚੁਅਲ ਮੈਨੂੰ ਉਹਦਾ ਪਤਾ ਵੀ ਨਹੀਂ ਲੱਗਦਾ। ਇਹ ਫਿਰ ਨਖਰੇ ਕਰਦੇ ਨੇ, ਫਿਰ ਕਹਿੰਦੇ ਆਏਂ ਨਹੀਂ ਆਏਂ ਬਣਾਉਣਾ ਸੀ, ਆਏਂ ਨਹੀਂ ਆਏਂ ਬਣਾਉਣਾ ਸੀ, ਕਿਉਂਕਿ ਮੈਂ ਖਾਂਦੀ ਨਹੀਂ, ਨਾ ਮੈਂ ਕਦੇ ਬਣਾਈ ਆ, ਨਾ ਮੈਨੂੰ ਪਤਾ ਵੀ ਕਿੰਨਾ ਕੁ ਇਹਦਾ ਕੁਕਿੰਗ ਟਾਈਮ ਹੋਣਾ ਚਾਹੀਦਾ, ਕੀ ਮੈਂ ਕੁਛ ਹੁੰਦਾ। ਆਪੇ ਆਪਦੀ ਪਸੰਦ ਦੀ ਇਹ ਮਾਂ ਪੁੱਤ ਬਣਾ ਕੇ ਖਾ ਲੈਂਦੇ ਨੇ। ਮੈਂ ਸ਼ਾਮ ਨੂੰ ਕੁਛ ਆਪਦਾ ਹੋਰ ਜੁਗਾੜ ਲਾ ਲੂੰਗੀ, ਇਹ ਸਬਜ਼ੀ ਫਿਰ ਸਵੇਰੇ ਬਣ ਜੂਗੀ। ਕੱਲ੍ਹ ਨੂੰ ਪਾਲਕ ਪਨੀਰ ਬਣਾਉਂਗੀ, ਪਨੀਰ ਵੀ ਮੈਂ ਲਿਆਂਦਾ ਨਹੀਂ, ਫਿਰ ਪਾਲਕ ਪਿਆ ਖਰਾਬ ਹੋ ਜਾਊ। ਦੇਖਦੇ ਹਾਂ ਕੀ ਬਣਨਾ, ਸਵੇਰੇ ਦਿਨ ਚੜੂਗਾ ਦੇਖਾਂਗੇ। ਉਹ ਮੇਰੇ ਕੋਲ ਆਪਸ਼ਨਸ ਹੈਗੀਆਂ ਸਬਜ਼ੀਆਂ ਦੀਆਂ।
ਹੁਣ ਟਾਈਮ ਸੀ 2:45, 3 ਕੁ ਦਾ ਟਾਈਮ ਹੋਊਗਾ ਅਤੇ ਹੈਲਪਰ ਆ ਗਈ ਸੀ, ਇਹਨੇ ਕਰਨੀ ਸੀ ਅੱਜ ਵਿੰਡੋ ਸਾਫ਼। ਮਹੀਨਾ ਹੋ ਗਿਆ ਵਿੰਡੋ ਸਾਫ਼ ਕਰੀਆਂ ਨਹੀਂ, ਕਿਉਂਕਿ ਇਹ ਤਾਂ ਆਉਂਦੀ ਸੀ ਕਰਨ, ਪਰ ਅਸੀਂ ਇਹਨੂੰ ਜਵਾਬ ਦੇ ਦਿੰਦੇ ਸੀ। ਮੈਂ ਕਹਿੰਦੀ ਸੀ ਠੰਡ ਆ ਵੀ ਰਹਿਣ ਦੇ, ਬਿਮਾਰ ਨਾ ਹੋ ਜੀ, ਖਿੜਕੀਆਂ ਦਰਵਾਜ਼ੇ ਖੋਲ੍ਹੇਂਗੀ ਅੰਦਰ ਹਵਾ ਆਊਗੀ, ਘਰ ਨਿੱਘਾ ਠੰਡਾ ਹੋ ਜਾਊਗਾ। ਅਤੇ ਮੈਂ ਵੀ ਬਿਮਾਰ ਚੱਲਦੀ ਸੀ, ਜਦੋਂ ਮੈਂ ਬਿਮਾਰ ਸੀ ਉਦੋਂ ਮੈਂ ਇਹਨੂੰ ਪੋਚਾ ਵੀ ਨਹੀਂ, ਮੈਂ ਤਾਂ ਇੱਕ ਦਿਨ ਛੱਡ ਕੇ ਲਵਾਉਂਦੀ ਸੀ। ਮੈਂ ਕਹਿੰਦੀ ਸੀ ਰਹਿਣ ਦੇ, ਪੋਚਾ ਨਾ ਲਾ। ਮੈਨੂੰ ਐਂ ਹੁੰਦਾ ਸੀ ਹਾਏ ਪੋਚਾ ਲਾਊਗੀ, ਪੱਖੇ ਲਾਊ, ਦਰਵਾਜ਼ੇ ਖੋਲ੍ਹੂਗੀ, ਠੰਡ ਲੱਗੂਗੀ। ਉਦੋਂ ਤੋਂ ਮੈਂ ਤਾਂ ਕਈ ਦਿਨ ਪੋਚੇ ਵੀ ਨਹੀਂ ਮੈਂ ਇੱਕ ਦਿਨ ਛੱਡ ਕੇ ਲਵਾਉਂਦੀ ਰਹੀ ਹਾਂ। ਅਤੇ ਖਿੜਕੀਆਂ ਤਾਂ ਅਸੀਂ ਮਹੀਨੇ ਤੋਂ ਸਾਫ਼ ਕਰਾ ਰਹੇ ਹਾਂ, ਮਹੀਨਾ ਕਰਾਈਆਂ ਨਹੀਂ ਹੈਗੀਆਂ ਵੀ ਠੰਡ ਚੱਲ ਰਹੀ ਹੈ, ਚੱਲ ਰਹਿਣ ਦੇ, ਕੋਈ ਗੱਲ ਨਹੀਂ, ਇੰਨੀ ਜ਼ਿਆਦਾ ਡਸਟ ਮਿੱਟੀ ਨਹੀਂ ਆਉਂਦੀ ਹੈਗੀ, ਤੂੰ ਵੀ ਆਰਾਮ ਕਰ ਲੈ ਠੰਡ ਵਿੱਚ। ਅੱਜ ਇਹ ਕਰ ਰਹੀ ਸੀ ਵਿੰਡੋ ਸਾਫ਼, ਕੁਛ ਅੱਜ ਕਰ ਲਓ, ਕੁਛ ਕੱਲ੍ਹ ਕਰ ਲਓ, ਫਿਰ ਸਾਰੇ ਘਰ ਦੇ ਇੱਕ ਵਾਰ ਵਿੰਡੋ ਸਾਫ਼ ਹੋ ਜਾਣਗੀਆਂ। ਅਤੇ ਪਲਾਂਟਸ ਦੀ ਡਿਊਟੀ ਮੇਰੀ ਹੁੰਦੀ ਆ, ਉਹ ਤਾਂ ਇਹ ਵੀ ਚੱਕ ਦਿੰਦੇ, ਮੈਂ ਨਾ ਚੱਕਾਂ ਪਰ ਇਹ ਚੱਕ ਦਿੰਦੇ, ਪਰ ਮੈਨੂੰ ਆਪ ਨਹੀਂ ਹੁੰਦਾ ਵੀ ਚਲੋ ਮੈਂ ਵੀ ਨਾਲ ਨਾਲ ਕੁਛ ਨਾ ਕੁਛ ਕੰਮ ਕਰੀ ਚੱਲਾਂ। ਸੋ ਇਹ ਕੰਮ ਮੈਂ ਕਰ ਦਿੰਦੀ ਹਾਂ ਵੀ ਪਲਾਂਟਰਸ ਪਹਿਲਾਂ ਮੈਂ ਨੀਚੇ ਉਤਾਰ ਕੇ ਰੱਖਤੇ, ਮੈਟ ਝਾੜ ਤੇ ਦੁਬਾਰੇ ਫੇਰ ਲਗਾ ਤੇ, ਇੰਨਾ ਕੰਮ ਮੈਂ ਕਰ ਦਿੰਦੀ ਹਾਂ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਅੱਛੀ ਲੱਗੀ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।